ਅਮੂਲ ਅਤੇ ਬਜਾਜ ਆਟੋਜ ਵੱਲੋਂ ਮੋਟਰਸਾਈਕਲ ਰੈਲੀ ਦਾ ਫਗਵਾੜਾ ਪਹੁੰਚਣ ਤੇ ਕੀਤਾ ਗਿਆ ਸਵਾਗਤ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਤਿ ਸ੍ਰੀ ਅਕਾਲ। बजाज ऑटो द्वारा नेशनल मिल्क डे पे आपका CNG rally, clean fuel rally आपकी ऑर्गेनाइज करी जा रही है, जो रैली आज अभी जलंधर ਦੇ ਵਿੱਚ पधारने वाली है। सब लोगों का इसका हम लवली ऑटो की तरफ से इनका हार्दिक स्वागत करने के लिए यहाँ पे इकट्ठे हुए हैं। इस क्लीन फ्यूल रैली का मैसेज आपको ग्राहकों को ये पहुँचाना है कि बजाज ऑटो पर्यावरण के प्रति सजग है और सीएनजी मोटरसाइकिल की आपकी रैली जम्मू से लेकर दिल्ली तक जाएगी, जो कि पर्यावरण को सजग करने के लिए जनता में एक मैसेज दिया जा रहा है। धन्यवाद।
ਚਲੋ, thank you sir.
ਨਮਸਕਾਰ ਜੀ ਸਰ, ਮੈਂ ਸੁਰਿੰਦਰ ਸਿੰਘ ਰੈਸੀ, GM admin, Lovely autos, Jalandhar, Phagwara, Kapurthala, ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ ਹੈਗਾ ਜੀ ਤਹਿ ਦਿਲੋਂ ਕਿ ਅੱਜ ਇੱਕ ਅਮੂਲ ਦੇ ਨਾਲ ਮਿਲ ਕੇ ਬਜਾਜ ਆਟੋ ਨੇ ਜਿਹੜੀ ਰੈਲੀ ਕੱਢੀ ਹੈ, ਇਹ ਜੰਮੂ ਤੋਂ ਹੁੰਦੇ ਹੋਏ ਸਟਾਰਟ ਹੋਈ ਹੈਗੀ ਹੈ ਔਰ ਇਹ ਦਿੱਲੀ ਅਗਲੇ 6 ਦਿਨਾਂ ਤੱਕ ਪਹੁੰਚਣੀ ਹੈਗੀ ਹੈ ਜੀ। ਤੇ ਅੱਜ ਉਹਨਾਂ ਨੇ ਸਾਡੇ ਸ਼ਹਿਰ ਜਲੰਧਰ ਦੇ ਵਿੱਚ ਪਹੁੰਚਣਾ ਹੈਗਾ ਤੇ ਅਸੀਂ ਇੱਥੇ ਉਹਨਾਂ ਦਾ welcome ਕਰਨ ਵਾਸਤੇ ਸਾਰੇ ਇਕੱਠੇ ਹੋਏ ਹੈਗੇ ਆ। ਇਹ ਰੈਲੀ ਜਿਹੜੀ ਹੈਗੀ ਹੈ, 26 ਜਨਵਰੀ ਨੂੰ ਜਿਹੜਾ ਅਮੂਲ ਦਾ ਮਿਲਕ ਡੇ ਮਨਾਇਆ ਜਾ ਰਿਹਾ ਹੈਗਾ, ਉਹਦੇ 26 ਨਵੰਬਰ, ਸੌਰੀ, ਨਵੰਬਰ ਦਾ ਜਿਹੜਾ ਮਿਲਕ ਡੇ ਮਨਾਇਆ ਜਾ ਰਿਹਾ, ਉਹਦੇ ਉਪਲਕਸ਼ ਨੂੰ ਲੈ ਕੇ ਇਹ ਕਾਰਜਕ੍ਰਮ ਰੱਖਿਆ ਗਿਆ ਹੈਗਾ। ਤੇ ਹੁਣ ਕੁਝ ਦੇਰ ਦੇ ਵਿੱਚ ਰੈਲੀ ਸਾਡੇ ਕੋਲ ਪਹੁੰਚ ਜਾਏਗੀ ਔਰ ਇਹਦੇ ਨਾਲ ਦੁੱਧ ਦੇ ਨਾਲ ਨਾਲ ਜਿਹੜਾ ਫਿਊਲ ਦਾ ਬੈਨੀਫਿਟ ਹੈਗਾ, ਉਹ ਬਜਾਜ ਫਰੀਡਮ ਨੇ ਦਿੱਤਾ, ਕਿਉਂਕਿ ਤੁਸੀਂ ਦੇਖਿਆ ਕਿ ਵਰਲਡ ਦਾ ਸਭ ਤੋਂ ਪਹਿਲਾਂ ਸੀਐਨਜੀ ਮੋਟਰਸਾਈਕਲ ਜਿਹੜਾ ਬਜਾਜ ਫਰੀਡਮ ਦੇ ਨਾਮ ਦਾ ਹੈਗਾ, ਇਹ ਰੈਲੀ ਉਸ ਦੇ ਨਾਲ ਜੁੜੀ ਹੋਈ ਹੈ, ਜਿਹੜੀ ਪੋਲਿਊਸ਼ਨ ਨੂੰ ਬਿਲਕੁਲ 0% ਤੇ ਲੈ ਆਏਗੀ। ਧੰਨਵਾਦ।